ਦਰਬਾਰ ਸਾਹਿਬ ਚ ਆਉਣਾ ਸੌ ਭਾਗ, ਸੀਸ ਨਿਵਾਣਾ ਉਦੋਂ ਵੱਡੀ ਸੇਧ, ਝੰਡੇ ਬੁੰਗੇ ਜੁਗੋ ਜੁਗ ਅਟਲ, ਧਰਮ ਕਾ ਜੈਕਾਰ। ਮੈਂ ਆਪਣੇ ਆਪ 'ਚ ਕੁਛ ਵੀ ਨਹੀਂ, ਇਸ ਗੁਰੂ ਦੀ ਮਿਹਰ ਨਾਲ ਇੱਕ ਸੇਧ ਮਿਲੀ ਹੈ ਅਲਖ ਜਗਾਉਣ ਦੀ, ਪੰਜਾਬ ਦੇ ਪੁਨਰ ਉਤਥਾਨ ਦੀ। ਦੋ ਧੜਿਆਂ 'ਚ ਖਲਕਤ ਵੰਡੀ ਹੈ, ਇੱਕ ਜੋਂਕਾਂ ਦਾ ਤੇ ਇੱਕ ਲੋਕਾਂ ਦਾ। ਗੁਰੂ ਸਾਹਿਬ ਨੇ ਮਨੁੱਖੀ ਅਧਿਕਾਰਾਂ ਲਈ ਲੜਾਈਆਂ ਲੜੀਆਂ, ਘੋੜੇ ਦੀ ਕਾਠੀ ਦੇ ਉੱਤੇ ਜ਼ਿੰਦਗੀ ਕੱਢੀ, ਉਹਨਾਂ ਤੋਂ ਪ੍ਰੇਰਣਾ ਲੈ ਕੇ ਪੰਜਾਬ ਦੇ ਲੋਕਾਂ ਨਾਲ ਖੜਨਾ। ਸੌ ਚੋਰ, ਸੌ ਚੋਰ ਪੰਜਾਬ ਦੀ ਆਵਾਜ਼ ਨਹੀਂ, ਪੰਜਾਬ ਦੀ ਆਵਾਜ਼ ਤਿੰਨ ਕਰੋੜ ਪੰਜਾਬੀ ਹੈ, ਦੋ ਕਰੋੜ ਉਹ ਜਿਹੜਾ ਐਨ ਆਰ ਆਈ ਹੈ। ਬਾਹਰੋਂ ਤੇ ਇੱਥੋਂ ਆਵਾਜ਼ ਲੋਕਾਂ ਦੀ ਉੱਠਣੀ ਹੈ। ਇਹ ਵਰਤਾਂਤ ਲੋਕਾਂ ਨੇ ਬਣਾਉਣਾ ਹੈ ਔਰ ਲੋਕਾਂ ਨੇ ਧਰਤੀ ਪੁੱਤਰ ਆਪਦੇ ਆਪ ਚੁਣਨਾ ਹੈ। ਪੰਜਾਬ 'ਚ ਲੋਕ ਰਾਜ ਸਥਾਪਿਤ ਹੀ ਨਹੀਂ ਹੋਇਆ। ਪੰਜ ਚਾਰ ਚੀਫ ਮਿਨਿਸਟਰਾਂ ਦਾ ਰਾਜ ਰਿਹਾ ਜਿਨ੍ਹਾਂ ਨੇ ਗੁਰੂ ਦੇ ਫਲਸਫੇ ਨੂੰ ਹੀ ਬਦਲਤਾ। ਸਰਬੱਤ ਕਾ ਭਲਾ, ਪਹਿਲੀ ਪਾਤਸ਼ਾਹੀ ਤੇ ਦਸਵੀਂ ਪਾਤਸ਼ਾਹੀ ਨੂੰ ਅੱਡ ਨਹੀਂ ਦੇਖ ਸਕਦਾ ਕੋਈ, ਗੁਰੂ ਇੱਕ ਹੈ। ਸਰਬੱਤ ਕਾ ਭਲਾ ਪਰ ਸ਼ੁਰੂ ਕਰ ਮੇਰੇ ਘਰ ਤੋਂ, ਸਵਾਏ ਘਰ ਭਰਨ ਦੇ ਪੰਜਾਬ ਨੂੰ ਖੋਖਲਾ ਕਰਤਾ। ਰਾਜਨੀਤੀ ਨੀਤੀ ਦੀ ਹੁੰਦੀ ਹੈ, ਨੀਤੀ ਦੀ, ਪਾਲਿਸੀ ਦੀ ਹੁੰਦੀ ਹੈ। ਇਹਨਾਂ ਨੇ ਝੂਠ ਵੇਚ ਕੇ ਪੰਜਾਬ ਦੇ ਪੈਸੇ ਖਾਧੇ ਐ, ਪਚਨੇ ਨਹੀਂ। ਲੜਾਈ ਲੜੂ ਪੰਜਾਬ ਦੀ, ਪੰਜਾਬ ਦੇ ਲੋਕਾਂ ਦੀ, ਇਮਾਨਦਾਰੀ ਦੀ। ਔਰ ਤੁਹਾਨੂੰ ਅੱਜ ਇੱਕ ਗੱਲ ਕਹਿ ਦਿੰਦਾ, ਸਭ ਤੋਂ ਵੱਡਾ ਅੱਜ ਧਰਤੀ ਦੇ ਉੱਤੇ ਅਗਰ ਕੋਈ ਖਲਾ ਹੈ ਤੇ ਉਹ ਹੈ ਭਰੋਸੇਯੋਗਤਾ, ਭਰੋਸਾ, ਟਰਸਟ। ਲੀਡਰ ਉਹ ਹੁੰਦਾ ਜਿਹੜਾ ਪਿੱਛੇ ਤੁਰਨ ਵਾਲਿਆਂ ਨੂੰ ਭਰੋਸਾ ਜਗਾ ਦੇ, ਸਮਝੋ ਨਹੀਂ? ਇਸ ਭਰੋਸੇ ਨੂੰ ਟੁੱਟਣ ਨਹੀਂ ਦੇਣਾ। ਇਹੀ ਭਰੋਸਾ ਲੈ ਕੇ ਰਾਜਨੀਤੀ 'ਚ ਆਇਆ ਸੀ, ਇਹੀ ਭਰੋਸਾ ਲੈ ਕੇ ਰਾਜਨੀਤੀ ਤੋਂ ਜਾਊਂਗਾ। ਇਹੀ ਮੇਰੇ ਪਿਓ ਦੀ ਮੰਗ ਸੀ, ਜਿਉਂਦਾ ਜਾਗਦਾ ਈਮਾਨ ਲੈ ਕੇ ਵਾਪਸ ਜਾਊਂਗਾ। Welcome ਕਰਦਾ ਅੱਜ ਜਾਦਵ ਸਾਹਿਬ ਨੂੰ, ਬੜੇ ਹੀ ਸੂਝਵਾਨ ਨੇ, ਬੜੇ ਪਿਆਰ ਨਾਲ ਗੱਲ ਸੁਣੀ ਹੈ। ਅਸੀਂ ਆਪਣਾ ਪੱਖ ਰੱਖਦੇ ਹਾਂ। ਇੱਥੇ ਤਾਂ ਜਣਾ ਖਣਾ ਐਰਾ ਗੈਰਾ ਨੱਥੂ ਖੈਰਾ ਆਪਦੀ ਉਹ ਪਾਰਟੀ ਬਣਾ ਕੇ ਬੋਲਣ ਲੱਗ ਜਾਂਦਾ। ਕਦੇ ਇੱਕ ਵਰਕਰ ਦੇ ਖਿਲਾਫ ਵੀ Navjot Singh Sidhu ਦੀ ਆਵਾਜ਼ ਨਹੀਂ ਗਈ, ਕਿਸੇ ਵਰਕਰ ਦੇ ਖਿਲਾਫ ਵੀ। ਇਹ ਸਾਰੇ ਮੇਰੇ ਆਪਣੇ ਨੇ। ਕੋਈ ਨਿੰਦਾ ਕਰੇ ਮੈਂ ਉਹਦੀ ਲੰਮੀ ਉਮਰ ਦੀ ਦੁਆ ਕਰੂੰ, ਲੇਕਿਨ ਕੋਈ ਪੰਜਾਬ ਦੇ ਖਿਲਾਫ ਖੜਾ ਹੋਊ ਠੋਕ ਦੂੰ।
ਇਹ ਲੜਾਈ ਕਿਸੇ ਨਿੱਜੀ ਬੰਦੇ ਦੇ ਨਾਲ ਨਹੀਂ, ਇਹ ਲੜਾਈ ਪਾਲਿਸੀਆਂ ਦੀ ਹੈ, ਪੰਜਾਬ ਦੇ ਉੱਥਾਨ ਦੀ ਹੈ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਅਲਖ ਜਗਾਉਣ ਦੀ ਹੈ ਤੇ ਗੁਰੂਆਂ, ਪੀਰਾਂ, ਪੈਗੰਬਰਾਂ ਦੇ ਫਲਸਫੇ ਦੇ ਨਾਲ ਜੋੜਨ ਦੀ ਹੈ। ਇਹ ਜਿਹੜਾ ਸਿਸਟਮ ਦੇ ਗੁਲਾਮ ਹੋ ਗਏ ਲੋਕ ਕਿ ਜੀ ਮੈਂ ਫਲਾਨੇ ਨਾਲ ਗਰੁੱਪਾਂ 'ਚ, ਗਰੁੱਪਾਂ ਨੇ ਨਹੀਂ ਲੋਕਾਂ ਦੀਆਂ ਵੋਟਾਂ ਪਾਉਣੀਆਂ। ਮੇਰਾ ਕੋਈ ਗਰੁੱਪ ਨਹੀਂ ਮਿੱਤਰ ਪਿਆਰੇ, ਮੇਰਾ ਤਾਂ ਇੱਕੋ ਹੀ ਗਰੁੱਪ ਹੈ, ਤਿੰਨ ਕਰੋੜ ਪੰਜਾਬੀ ਜਿਹੜਾ ਇੱਥੇ ਵਸਦਾ, ਦੋ ਕਰੋੜ ਜਿਹੜਾ ਬਾਹਰ ਵਸਦਾ, ਉਹਦੇ ਲਈ ਲੜੂੰ।
ਤੁਹਾਡੀਆਂ ਰੈਲੀਆਂ ਤੋਂ ਇਤਰਾਜ਼?
ਮੈਂ ਕਿਹਾ ਕਿਸੇ ਨੂੰ ਕੁਛ ਇਤਰਾਜ਼ ਹੋਵੇ, ਮੈਨੂੰ ਤਾਂ ਕਿਸੇ ਤੋਂ ਕੋਈ ਇਤਰਾਜ਼ ਨਹੀਂ। ਮੈਂ ਤਾਂ ਕਦੇ ਕਿਸੇ ਨੂੰ ਨਹੀਂ ਰੋਕਿਆ ਵੀ ਭਾਈ ਫਲਾਨੀ ਥਾਂ ਤੇ ਨਾ ਜਾ। ਮੈਂ ਤਾਂ ਇਹ ਕਿਹਾ ਜੇ ਸੌ ਇਕੱਠਾ ਹੁੰਦਾ ਉੱਥੇ ਵੀ ਜਾਓ। ਕਾਂਗਰਸ ਦੀ ਆਈਡੀਓਲੋਜੀ, ਕਾਂਗਰਸ ਦੀ ਆਈਡੀਓਲੋਜੀ ਕੀ ਹੈ? ਅਨੇਕਤਾ ਚ ਏਕਤਾ। ਭਾਸ਼ਾ ਅੱਡ ਹੋ ਸਕਦੀ ਹੈ, ਖਾਣ ਪੀਣ ਅੱਡ ਹੋ ਸਕਦਾ ਹੈ, ਕਲਚਰ ਅੱਡ ਹੋ ਸਕਦਾ ਹੈ, ਪਰ ਅਸੀਂ ਸਾਰੇ ਇੱਕ ਹਾਂ, ਪਰਿਵਾਰ ਦੀ ਏਕਤਾ ਦੇ ਵਿੱਚ ਸਿਰਜੇ ਹੋਏ ਹਾਂ। ਇਹੀ ਰਾਹੁਲ ਜੀ ਕਹਿੰਦੇ ਆ, ਇਸ ਏਕਤਾ ਨੂੰ ਟੁੱਟਣ ਨਹੀਂ ਦੇਣਾ। ਜੇ ਕੋਈ ਹੋਰ ਤੋੜਦਾ, ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ।
ਜੇ ਤੁਸੀਂ ਪਾਰਟੀ ਦੇ ਖਿਲਾਫ ਨਹੀਂ ਬੋਲਦੇ ਤਾਂ ਪਾਰਟੀ ਦੇ ਲੀਡਰਾਂ ਨੂੰ ਫਿਰ ਤੁਹਾਡੇ ਤੋਂ ਕੀ?
ਸਰ, ਜਿਹੜੀ ਪਾਰਟੀ ਆਪ ਔਰ ਕਾਂਗਰਸ ਆਪਸ
ਮੈਂ ਕਿਹਾ ਜੇ ਦੇਖੋ ਗੱਲ ਇਹ ਹੈ ਕਿ ਤੁਸੀਂ ਸਾਰੇ ਜਾਣਦੇ ਹੋ ਵੀ ਮੇਰੇ ਤੋਂ ਕੀ ਤਕਲੀਫ।
ਆਈਡੀਆ ਨਾ ਨਾ ਰੱਖ ਭਰਾ, ਨਾਲ ਕਰ ਲਓ ਤੇ
ਕੋਈ ਲਾਵੇ ਖਾੜਾ ਤੇ ਦਸ ਹਜ਼ਾਰ ਬੰਦਾ ਇਕੱਠਾ ਕਰੇ, ਮੈਂ ਉਹਦੀ ਤਾੜੀਆਂ ਮਾਰ ਕੇ ਸਵਾਗਤ ਕਰੂੰਗਾ, ਪਰ ਪ੍ਰਚਾਰ ਕਰੇ ਪੰਜਾਬ ਦਾ, ਪੰਜਾਬ ਦੇ ਲੋਕਾਂ ਦੀ ਭਲਾਈ ਦਾ। ਲੋਕ ਭਲਾਈ ਕਿੱਥੇ ਹੈ ਇੱਥੇ? ਇੱਥੇ ਤੇ ਇੱਕ ਗੁੱਟ ਬਣਾ ਕੇ ਆਪਣੇ ਸਵਾਰਥ ਦੀ ਪੂਰਤੀ ਹੈ। ਸਵਾਰਥ ਦੀ ਪੂਰਤੀ ਗੁਰੂ ਨਹੀਂ ਮੰਨਦਾ। ਇਸ ਗੁਰੂ ਦੀ ਸਥਲੀ ਦੇ ਉੱਤੇ ਖੜ ਕੇ ਕਹਿਣਾ ਕਿ ਜਾਦਵ ਸਾਹਿਬ ਨਾਲ ਮੇਰਾ ਪੂਰਾ ਸਹਿਯੋਗ, ਇੱਕ ਇੱਕ ਵਰਕਰ ਖੜਾ ਕਰੂੰਗਾ।
ਤੁਹਾਡਾ ਸਿਲਸਿਲਾ ਜਾਰੀ ਰਹੇਗਾ ਰੈਲੀਆਂ?
ਮੇਰਾ ਸਿਲਸਿਲਾ ਮੁੱਕ ਹੀ ਨਹੀਂ ਸਕਦਾ। ਮੈਂ ਕਿਹਾ ਮੇਰਾ ਸਾਰਾ ਕੁਝ ਚਲਾ ਜੇ, ਸਭ ਕੁਝ ਗਵਾ ਦਿਆਂ ਮੈਂ, ਲੇਕਿਨ ਮੈਂ ਧਰਮ ਨਹੀਂ ਹਾਰੂੰਗਾ। ਔਰ ਮੇਰੀ ਪ੍ਰੇਰਣਾ ਹੈ, ਬੰਦ ਬੰਦ ਕਟਾਏ, ਆਰਿਆਂ ਨਾਲ ਚਿਰਾਏ ਗਏ, ਖੋਪੜੀਆਂ ਲਹਾਈਆਂ, ਪਰ ਧਰਮ ਨਹੀਂ ਹਾਰਿਆ। ਧਰਮ ਹੈ ਪੰਜਾਬ ਦੀ ਰਾਹ ਦਾ ਹਰ ਰੋੜਾ, ਰਾਸ਼ਟਰ ਧਰਮ ਤੋਂ ਉੱਤੇ ਕੋਈ ਧਰਮ ਨਹੀਂ। ਪੰਜਾਬ ਦੀ ਰਾਹ ਦਾ ਹਰ ਰੋੜਾ ਹਟਾ ਦੇਣਾ, ਭੁੱਖਿਆਂ ਨੂੰ ਰਜਾ ਦੇਣਾ, ਰੋਂਦਿਆਂ ਨੂੰ ਹਸਾ ਦੇਣਾ, ਉਜੜਿਆਂ ਨੂੰ ਵਸਾ ਦੇਣਾ।
ਆਪ ਪਾਰਟੀ ਔਰ ਕਾਂਗਰਸ ਦਾ ਆਪਸ ਵਿੱਚ ਜਿਹੜਾ ਤ- ਕਹਿ ਰਹੇ ਹੋ ਤੁਸੀਂ।
ਇਹ ਹਾਈ ਕਮਾਂਡ, ਇਹ ਹਾਈ ਕਮਾਂਡ ਤੈਅ ਕਰੇ, ਇਹ ਹਾਈ ਕਮਾਂਡ ਤੈਅ ਕਰੇ। ਜਦੋਂ ਕੁਰਸੀਆਂ ਲੈਂਦੇ ਹੋ, ਜਦੋਂ ਪਦ ਲੈਂਦੇ ਹੋ, ਅਹੁਦੇ ਲੈਂਦੇ ਹੋ, ਉਦੋਂ ਮੈਂ ਹਾਈ ਕਮਾਂਡ ਦੀ ਮੰਨਣੀ ਹੈ। ਤੇ ਜਦੋਂ ਰਾਸ਼ਟਰ ਹਿੱਤ ਦੇ ਵਿੱਚ ਹਾਈ ਕਮਾਂਡ ਕੋਈ ਫੈਸਲਾ ਲੈਂਦੀ ਹੈ ਤੇ ਅਸੀਂ ਐਂ ਕਰ ਦਿਆਂਗੇ, ਅਸੀਂ ਕੀਤਾ ਤਾਂ ਹੈ ਨਹੀਂ, ਕਰ ਦਿਓ ਫਿਰ ਜੋ ਹਾਈ ਕਮਾਂਡ ਕਹੇ ਸਰਵੋੱਚ। ਮੈਂ ਆਪਣੇ ਨਹੀਂ, ਮੈਂ ਮੈਂ ਕਹਿੰਦਾ ਆਪਣਾ ਮਤ ਦੇ ਦਿੱਤਾ, ਬੰਦ ਕਮਰਿਆਂ 'ਚ ਦੇ ਦਿੱਤਾ, ਇਹ ਵੀ ਕਹਿ ਦਿੱਤਾ ਕਿ ਜੇ ਉਹ ਇਕੱਠੇ ਹੋਣਗੇ ਉਹਨਾਂ ਦੀਆਂ ਪੈਂਤੀ ਪਰਸੈਂਟ ਵੋਟਾਂ ਹੋ ਜਾਣਗੀਆਂ, ਤੁਸੀਂ ਇਕੱਠੇ ਹੋਵੋਗੇ ਸ਼ੁਰੂ ਪੰਤਾਲੀ ਤੋਂ ਕਰੋਗੇ।
ਫਿਰ ਉਹ ਵੀ ਪਾਰਟੀ ਲਾਈਨ ਦੇ ਖਿਲਾਫ ਹੀ ਹੋਈ ਗੱਲ ਜੇਕਰ ਅਸੀਂ ਆਈ।
ਤੇ ਪਹਿਲਾਂ ਤੁਸੀਂ ਦੇਸ਼ ਦੀ ਡੈਮੋਕ੍ਰੇਸੀ ਤਾਂ ਬਚਾ ਲਓ। ਹਾਂਜੀ, ਡੈਮੋਕ੍ਰੇਸੀ ਜੇ ਨਾ ਬਚੀ, ਤੁਹਾਡੀ ਪਾਰਟੀ ਦੀ ਵਿਚਾਰਧਾਰਾ ਕੀ ਕਰਨੀ ਹੈ ਫਿਰ?
ਟੇਢੀਆਂ ਨਾ ਨਾ
ਸੁਖਪਾਲ ਖਹਿਰਾ ਦੇ ਖਿਲਾਫ ਪੋਲੀਟੀਕਲ ਵੈਂਡੇਟਾ ਹੈ, ਸਮਝੇ? ਸੁਖਪਾਲ ਖਹਿਰਾ ਸਾਹਿਬ ਨੂੰ ਜਿਸ ਤਰੀਕੇ ਨਾਲ ਦਿੱਤਾ ਗਿਆ, ਮੈਂ ਉਹਦੇ ਤੇ ਪੂਰੀ ਤਰ੍ਹਾਂ ਠੋਕ ਵਜਾ ਕੇ ਕਹਿਤਾ। ਤੇ ਮਿੱਤਰਾ, ਤਿੰਨ ਸੌ ਤੇਈ ਚ ਮੈਨੂੰ ਅੰਦਰ ਦਿੱਤਾ, ਉਹਦੇ ਬਾਰੇ ਤੁਸੀਂ ਕੀ ਕਹੋਗੇ? ਕਹਿਣਾ ਜਰਾ, ਸਮਝਿਆ? ਤਿੰਨ ਸੌ ਤੇਈ ਚ ਹਾਜ਼ਰ ਜਵਾਨ ਦਿੰਦਾ ਹੌਲਦਾਰ। ਜਦੋਂ ਕਾਨੂੰਨ ਨਹੀਂ, ਨਿਆਂ, ਨੀਤੀ, ਧਰਮ, ਜਦੋਂ ਇਹੀ ਸਾਰਾ ਕੁਝ ਚਲਿਆ ਗਿਆ ਤਾਂ ਫਿਰ ਲੋਕ ਰਾਜ ਕਾਹਦਾ ਹੈ? ਪੁਰਾਣੀ ਕਹਾਵਤ ਹੁੰਦੀ ਸੀ, "Iron hand in velvet gloves", ਕਿ ਸ਼ਨੀਲ ਦਾ ਦਸਤਾਨਾ ਹੈ, ਅੰਦਰ ਲੋਹੇ ਦਾ ਹੱਥ ਹੈ। ਐ ਨਹੀਂ ਚੱਲਣਾ ਮਿੱਤਰਾ। ਡੈਮੋਕ੍ਰੇਸੀ ਲੋਕਾਂ ਦੀ ਆਵਾਜ਼ ਹੈ ਤੇ ਲੋਕਾਂ ਦੀ ਆਵਾਜ਼ ਨੂੰ ਤੁਸੀਂ ਕੋਈ ਨਹੀਂ ਰੋਕ ਸਕਦਾ। ਫਰਕ ਇਹ ਹੈ ਕਿ ਪੰਦਰਾਂ ਬੰਦੇ ਪੰਜਾਬ ਨੇ ਕਿ ਤਿੰਨ ਕਰੋੜ ਪੰਜਾਬੀ। ਮੈਂ ਤਿੰਨ ਕਰੋੜ ਪੰਜਾਬੀਆਂ 'ਚ ਹੀ ਫਿਰੂੰਗਾ।